ਅਕਾਲਤਖ਼ਤ ਸਾਹਿਬ ਦੀ ਜਿਹੜੀ ਭਰਤੀ ਉਹ 18 ਤਰੀਕ ਨੂੰ ਸ਼ੁਰੂ ਹੋਈ ਸੀ। ਤਕਰੀਬਨ 5 ਲੱਖ ਦੇ ਕਰੀਬ ਭਰਤੀ ਹੋ ਚੁੱਕੀ ਆ। 6 ਮਹੀਨੇ ਭਰਤੀ ਚੱਲਣੀ ਹੈ, ਜਿਹਦੇ ਵਿੱਚ ਇਹ ਲੱਖਾਂ ਦੀ ਗਿਣਤੀ ਹੈ ਜਿਹੜੀ ਇਹ ਪਾਰ ਕਰੂਗੀ ਔਰ ਹੋ ਸਕਦਾ ਵੀ ਕਰੋੜ ਤੱਕ ਵੀ ਇਹ ਟੱਚ ਕਰ ਜੇ, ਕਿਉਂਕਿ ਪੰਜਾਬ ਦੇ ਵਿੱਚ ਇਹ ਭਰਤੀ ਬੜੀ ਜ਼ੋਰਾਂ ਨਾਲ, ਜੋਸ਼ ਨਾਲ, ਬੜੀ ਮੰਗ ਆ ਕਾਪੀਆਂ ਦੀ। ਔਰ ਇਹ ਸ੍ਰੀ ਅਕਾਲਤਖ਼ਤ ਸਾਹਿਬ ਦੀ ਭਰਤੀ ਕਿਸੇ ਦੀ ਕੋਈ ਵਿਅਕਤੀਗਤ ਜਾਂ ਕੋਈ ਉਹੋ ਜਿਹੀ ਗੱਲ ਨਹੀਂ ਹੈ। ਇਹ ਅਕਾਲ ਤਖਤ ਦੀ ਫਜ਼ੀਲਤ ਤੋਂ ਆਇਆ ਹੋਇਆ ਉਹ ਹੁਕਮ ਹੈ ਜਿਹੜਾ ਹਰ ਕੋਈ ਸਿੱਖ, ਹਰ ਕੋਈ ਉਹ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲਾ ਵਿਅਕਤੀ ਮੰਨਦਾ, ਜਿਹਦੇ ਮਨ ਵਿੱਚ ਪੰਜਾਬ ਦੀ ਧਰਤੀ ਵਾਸਤੇ ਆਪਦਾ ਮੋਹ ਆ, ਪਿਆਰ ਆ, ਔਰ ਉਹਦੇ ਮੁਤਾਬਕ ਉਹ ਜਿਹੜੀ ਭਰਤੀ ਚੱਲ ਰਹੀ ਹੈ। ਇੱਕ ਪ੍ਰੋਪਰ ਨੰਬਰ ਵੀ ਦਿੱਤਾ ਗਿਆ, ਕੋਈ ਸਿੱਧਾ ਨੰਬਰ ਆਪਾਂ ਮੰਗਾਉਣਾ ਚਾਹੁੰਦਾ ਕਾਪੀ, ਉਹ ਵੀ ਲੈ ਸਕਦਾ। ਕੋਈ ਇਹ ਵੀ ਨਹੀਂ ਤਹਿਤ ਵੀ ਫਲਾਨਾ ਜੇ ਫਲਾਨੇ ਬੰਦੇ ਨੂੰ ਮਿਲਾਂਗੇ ਤਾਂ ਹੀ ਕਾਪੀ ਮਿਲੂਗੀ, ਇਹੋ ਜਿਹੀ ਕੋਈ ਗੱਲ ਨਹੀਂ। ਔਰ ਇਹ ਭਰਤੀ ਆਪ ਮੁਹਾਰੀ ਬਹੁਤ ਵੱਡੀ ਸਕੇਲ ਤੇ ਚੱਲ ਰਹੀ ਹੈ ਔਰ ਅੰਦਾਜ਼ਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਇਹ ਬਹੁਤ ਵੱਡੀ ਗਿਣਤੀ ਜਿਹੜੀ ਹੈ ਉਹਨੂੰ ਹੱਥ ਲਾਊਗੀ, ਛੂਹੂਗੀ।
ਬਰਾੜ ਸਾਹਿਬ, ਜਿਵੇਂ ਸ਼੍ਰੋਮਣੀ ਅਕਾਲੀ ਦਲ ਤੋਂ ਇੱਕ ਵਾਰ ਜਿਹੜਾ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ, ਜਿਸ ਢੰਗ ਦੇ ਨਾਲ ਜਿਹੜਾ ਢਾਂਚਾ ਚੱਲ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ 'ਚ, ਪਰ ਹੁਣ ਜਿਹੜੇ ਨਵੇਂ ਸਿਰਿਓਂ ਜਿਹੜੀ ਭਰਤੀ ਕੀਤੀ ਜਾ ਰਹੀ ਹੈ, ਕਿਹੋ ਜਿਹਾ ਰਿਸਪੌਂਸ ਹੈ ਲੋਕਾਂ ਦਾ, ਕਿਹੋ ਜਿਹਾ ਰੁਝਾਨ ਹੈਗਾ?
ਇਹ ਬਿਲਕੁਲ ਜੀ, ਵੇਖੋ, ਪਾਰਟੀਆਂ ਨਹੀਂ ਕਦੇ ਮਾੜੀਆਂ ਹੁੰਦੀਆਂ। ਵਿਅਕਤੀ ਐਸੇ ਕਈ ਵਾਰੀ ਹੋ ਜਾਂਦਾ ਵੀ ਉਹਨਾਂ ਨੂੰ ਨਾ ਪਸੰਦਗੀ ਲੋਕਾਂ ਨੂੰ ਜਾਂ ਕਿਸ ਤਰ੍ਹਾਂ ਦੀ ਗੱਲ ਆ, ਉਹ ਆ ਜਾਂਦੀ ਹੁੰਦੀ ਹੈ। ਔਰ ਬੜੀਆਂ ਇਸ ਪਾਰਟੀ ਦੀਆਂ ਮੁਹਿੰਮਾਂ, ਬਹੁਤ ਵੱਡੀਆਂ ਮੁਹਿੰਮਾਂ ਇਹ ਪਾਰਟੀ ਨੇ ਜਿੱਤੀਆਂ, ਭਾਵੇਂ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਤੋਂ ਲੈ ਕੇ ਡਿਵੈਲਪਮੈਂਟ ਪੰਜਾਬ ਦੀ ਵਾਸਤੇ ਬਹੁਤ ਵੱਡੇ ਜਿਹੜੇ ਕਾਰਜ ਆ ਇਸ ਪਾਰਟੀ ਨੇ ਕੀਤੇ ਆ। ਪਰ ਇੱਕ ਬਹੁਤ ਵੱਡਾ ਉਤਸ਼ਾਹ ਜਿਹੜਾ ਪਾਇਆ ਜਾ ਰਿਹਾ, ਕਿਉਂਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਜਗ੍ਹਾ ਸ੍ਰੀ ਅਕਾਲਤਖ਼ਤ ਸਾਹਿਬ ਤੋਂ ਜਿਹੜੇ ਹੁਕਮ ਆਏ ਆ, ਉਹ ਸਿੰਘ ਸਾਹਿਬਾਨਾਂ ਦੇ ਜਿਹੜੇ ਪੰਜਾਂ ਸਿੰਘ ਸਾਹਿਬਾਨਾਂ ਨੇ ਹੁਕਮ ਦਿੱਤੇ ਆ, ਉਹਦੇ ਮੁਤਾਬਕ ਜਿਹੜੀ ਭਰਤੀ ਉਹ ਚੱਲ ਰਹੀ ਆ, 6 ਮਹੀਨੇ ਚੱਲਣੀ ਹੈ। ਔਰ ਇਹਦੇ ਵਿੱਚ ਤੁਸੀਂ ਹੈਰਾਨ ਹੋਵੋਗੇ, 6 ਮਹੀਨਿਆਂ 'ਚ ਬਹੁਤ ਵੱਡੇ ਟੀਚੇ ਨੂੰ ਟੱਚ ਕਰੂਗੀ। ਇਹ ਇਕੱਲੀ ਭਰਤੀ ਤੱਕ ਸੀਮਿਤ ਨਹੀਂ, ਇੱਕ ਵੱਡੇ ਸੁਧਾਰਾਂ ਦੀ ਜਿਹੜੀ ਇਹ ਬਿਗਲ ਵੱਜ ਰਿਹਾ। ਵੱਡੇ ਸੁਧਾਰਾਂ ਦਾ ਮਤਲਬ ਹੈ ਪਾਰਟੀਆਂ ਆਪਣੇ ਆਪ 'ਚ, ਜਿਵੇਂ ਛੋਟੇ ਪਰਿਵਾਰ ਆਪਾਂ ਆਪ 'ਚ ਸੁਧਾਰ ਲਿਆਉਂਦੇ ਆ, ਕੋਈ ਕਮੀਆਂ ਕੱਢਦੇ ਆ, ਫਿਰ ਪਰਿਵਾਰ ਤਰੱਕੀ ਕਰਦੇ ਆ, ਸਮਾਜ ਤਕੜਾ ਬਣਦਾ। ਇਸੇ ਤਰ੍ਹਾਂ ਪਾਰਟੀ ਹੈ ਜਿਹੜੀ ਆਪ ਦੇ ਵਿੱਚ ਕੋਈ ਊਣਤਾਈਆਂ ਉਹ ਕੱਢ ਲੂਗੀ ਇਸ ਬਹਾਨੇ ਔਰ ਇਹਦੇ ਨਾਲ ਉਹ ਤਕੜੀ ਹੋ ਕੇ ਨਿਕਲੂਗੀ। ਇਹ ਜਿਹੜੇ ਰਾਜ ਭਾਗ ਆ, ਇਹ ਤਾਂ ਧਰਮ ਦੇ ਥੱਲੇ ਚੱਲਦੇ ਆ ਔਰ ਇਹ ਆਪਣੇ ਆਪ ਆਉਣਗੇ ਮਗਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਮੀਦ ਕੀਤੀ ਜਾ ਰਹੀ ਹੈ ਕਿ ਜਲਦੀ ਆਉਣ ਵਾਲੇ ਸਮੇਂ 'ਚ ਹੋ ਸਕਦੀਆਂ, ਤੇ ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਕਿਵੇਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਜਿਵੇਂ ਹੁਣ ਅਕਾਲਤਖ਼ਤ ਸਾਹਿਬ ਦੀ ਭਰਤੀ ਹੁੰਦੀ ਆ, ਡੈਲੀਗੇਟ ਬਣਦੇ ਆ, ਨਵਾਂ ਪ੍ਰਧਾਨ ਬਣਨਾ ਹੈ, ਉਹ ਉਸ ਦੇ ਝੰਡੇ ਥੱਲੇ, ਅਕਾਲਤਖ਼ਤ ਸਾਹਿਬ ਦੇ ਝੰਡੇ ਥੱਲੇ ਇਕੱਠੇ ਹੋਣਾ ਸਾਰਿਆਂ ਨੇ ਔਰ ਉਹਦੇ ਮੁਤਾਬਕ ਫਿਰ ਉਮੀਦਵਾਰ ਖੜਾ ਕੇ ਇਹ ਜਿਹੜੀ ਐਸਜੀਪੀਸੀ ਦੀ ਚੋਣ ਲੜੀ ਜਾਊਗੀ, ਜਿਹੜੇ ਕਿ ਬਿਲਕੁਲ ਐਸੇ ਵਿਅਕਤੀ ਹੋਣਗੇ ਜਿਹੜੇ ਪੜ੍ਹੇ ਲਿਖੇ, ਖਾਸ ਕਰਕੇ ਨੌਜਵਾਨ ਜਿਹੜੇ ਕਿ ਅੰਮ੍ਰਿਤਧਾਰੀ ਸਿੱਖ ਨੇ, ਉਹ ਸਿੱਖ ਨੇ ਜਿਨ੍ਹਾਂ ਦੇ ਮਨਾਂ ਵਿੱਚ ਗੁਰੂ ਸਾਹਿਬ ਤਾਈਂ ਅਥਾਹ ਪਿਆਰ ਆ ਔਰ ਉਹ ਪ੍ਰਬੰਧ ਦੇਖਣਗੇ ਜੀ। ਹੁਣ ਨਵੀਂ ਚੀਜ਼ ਜਿਹੜੀ ਤੁਹਾਡੇ ਸਾਹਮਣੇ ਆਊ।
ਬੀਤੇ ਕੱਲ ਸ਼੍ਰੀ ਅਕਾਲਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਭਗਤਾ ਭਾਈ ਕਾ ਵਿਖੇ ਜੋ ਮੀਡੀਆ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਅੱਜ ਅਕਾਲਤਖ਼ਤ ਸਾਹਿਬ ਦੀ ਗੱਲ ਕਰਦੇ ਆ ਅਕਾਲੀ ਦਲ ਦੇ ਆਗੂ, ਉਹਨਾਂ ਦਾ ਕਹਿਣਾ ਕਿ ਜਦੋਂ ਅਕਾਲੀ ਦਲ ਦੇ ਵਿੱਚ ਬਹੁਤ ਵੱਡੀਆਂ ਜਿਹੜੀਆਂ ਬਲੰਡਰ ਮਿਸ ਹੋ ਰਹੀਆਂ ਸੀਗੀਆਂ ਜਾਂ ਸਿੱਖ ਮਰਿਆਦਾ ਦਾ ਘਾਣ ਹੋ ਰਿਹਾ ਸੀ, ਉਸ ਵੇਲੇ ਉਹ ਲੋਕ ਕਿਉਂ ਨਹੀਂ ਬੋਲੇ ਤੇ ਅੱਜ ਉਹਨਾਂ ਨੂੰ ਅਕਾਲ ਤਖਤ ਦੀ ਯਾਦ ਕਿਵੇਂ ਆਈ?
ਅਕਾਲਤਖ਼ਤ ਸਾਹਿਬ ਤਾਂ ਵੇਖੋ ਜੀ ਸਾਰੀ ਸਰਵਉੱਚ ਸਥਾਨ ਆ। ਜਦੋਂ ਸੰਮਨ ਅਕਾਲਤਖ਼ਤ ਸਾਹਿਬ ਨੇ ਭੇਜੇ, ਆਗੂ ਉੱਥੇ ਹਾਜ਼ਰ ਹੋਏ, ਹਾਜ਼ਰ ਹੋ ਕੇ ਸੇਵਾ ਲੱਗੀ, ਉਹਨਾਂ ਨੇ ਭੁਗਤਾਈ। ਪਰ ਉਹਦੇ ਵਿੱਚ ਇੱਕ ਥੋੜ੍ਹੀ ਜਿਹੀ ਇਹ ਊਣਤਾਈ ਰਹੀ ਕਿ ਜਿਹੜੀ ਕਮੇਟੀ ਸੀਗੀ ਉਹ ਬਣਾ ਕੇ ਉਸੇ ਤਰ੍ਹਾਂ ਭਰਤੀ ਪਾਰਟੀ ਨੂੰ ਤਕੜਾ ਕਰਨ ਵਾਸਤੇ ਕਰਨੀ ਸੀਗੀ, ਉਹਦੀ ਕਮੀ ਰਹਿ ਗਈ। ਸਾਨੂੰ ਉਹ ਅਕਾਲਤਖ਼ਤ ਸਾਹਿਬ ਦੇ ਜਿਹੜੇ ਹੁਕਮ ਹੈ, ਸਾਨੂੰ ਨਹੀਂ ਇਕੱਲੇ, ਸਾਰੇ ਸੰਸਾਰ 'ਚ ਵਸਦੇ ਉਹਨਾਂ ਨੂੰ ਜਿਹੜੇ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਆ, ਸਭ ਨੂੰ ਮਿਲੇ। ਔਰ ਉਹਨਾਂ ਨੇ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਹੈ, ਔਰ ਭਾਵੇਂ ਸੱਤ ਮੈਂਬਰੀ ਪਹਿਲਾਂ ਬਣਾਈ ਸੀ, ਦੋ ਆਪਣੇ ਆਪ ਅਸਤੀਫਾ ਦੇ ਗਏ, ਪਰ ਪੰਜ ਮੈਂਬਰੀ ਰਹਿ ਗਈ, ਪੰਜ ਪਿਆਰਿਆਂ ਦੀ ਜਿਵੇਂ ਕਹਿ ਲਓ ਉਸ ਸ਼ਕਲ 'ਚ ਸਾਨੂੰ ਫਿਰ ਉਹ ਦਰਸ਼ਨ ਦਿਸਣ ਲੱਗ ਗਏ। ਔਰ ਉਸ ਤਰ੍ਹਾਂ ਦੀ ਉਸ ਕਮੇਟੀ ਦੇ ਤਹਿਤ ਭਰਤੀ ਸ਼ੁਰੂ ਜਦੋਂ ਹੋਈ ਹੈ ਤੇ ਅਸੀਂ ਉਹ ਭਰਤੀ ਦੇ ਵਿੱਚ ਆਪਦੇ ਵੱਲੋਂ ਪੂਰੀ ਆਪਦੀ ਜਿੰਦ ਜਾਨ ਲਾ ਕੇ ਆਪਦੇ ਵੱਲੋਂ ਪੂਰਾ ਮੁਹਿੰਮ ਨੂੰ ਪੂਰਾ ਜ਼ੋਰਾਂ ਨਾਲ ਚਲਾਵਾਂਗੇ।
ਹੋਰ ਵੀ ਅਜਿਹੇ ਪ੍ਰੋਗਰਾਮ ਹੈ ਜਿਹੜੇ ਅੱਗੇ ਆਉਣ ਵਾਲੇ ਸਮੇਂ 'ਚ?
ਅਸੀਂ ਦੇਵਾਂਗੇ ਜੀ, ਵੱਡੇ ਇਕੱਠ ਕਰਾਂਗੇ ਔਰ ਜ਼ਿਲ੍ਹਾ ਲੈਵਲ ਤੇ ਕਰਾਂਗੇ। ਫਿਲਹਾਲ ਸਾਡੇ ਹਲਕੇ ਲੈਵਲ ਤੇ ਚੱਲਦੇ ਆ ਔਰ ਹਲਕਿਆਂ ਦੇ ਬਾਅਦ ਅਸੀਂ ਜ਼ਿਲ੍ਹੇ ਲੈਵਲ ਤੇ ਆਵਾਂਗੇ।
ਹਲਕਾ ਨਿਹਾਲਸਿੰਘਵਾਲੇ ਦੀ ਗੱਲ ਕਰੀਏ ਤਾਂ ਜੀ ਇੱਥੇ ਲੋਕਾਂ ਦਾ ਕਿਸ ਤਰ੍ਹਾਂ ਰਿਸਪੌਂਸ ਸੀ ਔਰ ਅੱਜ ਦੀ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ
ਤੁਸੀਂ ਆਪ ਹੀ ਦੇਖ ਲਿਆ ਜੀ ਰਿਸਪੌਂਸ ਤਾਂ ਤੁਸੀਂ ਹੁਣ ਕੋਈ ਦੇਖਣ ਦੀ ਦੱਸਣ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ ਜਾਂ ਕੋਈ ਅਸੀਂ ਗਿਣਤੀ ਕਰਕੇ ਦੱਸੀਏ। ਪੂਰਾ ਸੰਗਤਾਂ ਦਾ ਵੱਡਾ ਹੜ੍ਹ ਆਇਆ ਵਾ ਸੀ। ਅਸੀਂ ਤਾਂ ਇੱਕ ਮੀਟਿੰਗ ਸੱਦੀ ਸੀ ਔਰ ਮੀਟਿੰਗਾਂ ਰੈਲੀ ਦੇ ਰੂਪ ਵਿੱਚ ਤੁਸੀਂ ਆਪ ਦੇਖੀ ਹੈ ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਆਪੇ ਦੇਖੋਗੇ ਸਾਰੇ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਬਣਦਾ।
ਭਰਤੀ ਦਾ ਜੋ ਮੈਂ ਸਾਰਿਆਂ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲਤਖ਼ਤ ਸਾਹਿਬ ਤੋਂ ਹੋਏ ਹੁਕਮ ਦੇ ਮੁਤਾਬਕ ਜੋ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲੱਗੀ ਹੈ ਭਰਤੀ ਵਾਸਤੇ, ਉਹ ਭਰਤੀ 18 ਤਰੀਕ ਤੋਂ ਸ਼ੁਰੂ ਹੋਈ ਹੈ। ਉਸੇ ਕੜੀ ਦੇ ਤਹਿਤ ਅੱਜ ਹਲਕਾ ਵਾਈਜ਼ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਅੱਜ ਹਲਕਾ ਨਿਹਾਲਸਿੰਘਵਾਲਾ ਦੀ ਮੀਟਿੰਗ ਸੀਗੀ ਔਰ ਬਹੁਤ ਵੱਡੀ ਇੱਥੋਂ ਜਿਹੜੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਜ਼ਰ ਹੋਏ ਆ ਔਰ ਇਹ ਭਰਤੀ ਦੀ ਮੁਹਿੰਮ ਹੈ ਜਿਹੜੀ ਇੱਥੋਂ ਸ਼ੁਰੂ ਕੀਤੀ ਗਈ ਹੈ।
ਕਿਵੇਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈ, ਉਹ ਤੁਹਾਨੂੰ ਲੱਗਦਾ ਕਿ ਸ਼੍ਰੀ ਅਕਾਲਤਖ਼ਤ ਸਾਹਿਬ ਦੇ ਜਿਹੜਾ ਹੁਕਮਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਗ੍ਰਾਫ ਤੇ ਕਿੰਨਾ ਕੁ ਅਸਰ ਪਊਗਾ?
ਇਹ ਤਾਂ ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਸ੍ਰੀ ਅਕਾਲਤਖ਼ਤ ਸਾਹਿਬ ਤੋਂ ਉਤਪੰਨ ਹੋਈ ਪਾਰਟੀ ਹੈ, ਉੱਥੋਂ ਬਣੀ ਹੋਈ ਪਾਰਟੀ ਹੈ ਔਰ ਜਦੋਂ ਸ੍ਰੀ ਅਕਾਲਤਖ਼ਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇਹ ਪਾਰਟੀ ਚੱਲੂਗੀ ਤਾਂ ਵਾਕਈ ਇਸ ਦੀ ਮੁੜ ਸੁਰਜੀਤੀ ਹੈ ਜਿਹੜੀ ਹੋਊਗੀ ਔਰ ਬਹੁਤ ਵੱਡੇ ਪੱਧਰ ਤੇ ਉੱਭਰ ਕੇ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਵੇਂ ਸਿਰੇ ਤੋਂ ਸਾਹਮਣੇ ਆਵੇਗਾ।